ਬਾਜੀ ਬਾ ਬਾ ਹਦਲ ਕਿਉਂ ਕੋਈ ਛੱਡਿਆ ਤਾਂ ਨਹੀਂ ਕੋਈ ਰਹਿਤਾ ਨਹੀਂ ਗਿਆ ਕੋਈ ਅਸਦਰ ਜਾਂ ਕੋਈ ਸ਼ਾਦ ਰਹਿ ਗਿਆ ਹੋਇਆ ਨਾ ਤੁਹਾਡੇ ਤੋਂ ਬਲਾਤਕਾਰੀ ਸੌਦਾ ਸਾਧ ਰਿਹਾ ਨਾ ਤੁਹਾਡੇ ਤੋਂ ਨੂਰ ਮਾਲ ਵਲਾ ਰਿਹਾ ਜਿਹੜਾ ਫਰਿੱਜ ਦੇ ਵਿੱਚ ਲਾਇਆ ਪਿਆ ਨਾ ਤੁਹਾਡੇ ਤੋਂ ਪੰਨੇਆਰਾ ਵਾਲਾ ਬਿੱਜੂ ਰਿਹਾ ਉਹਦੇ ਪੈਰੀਂ ਜਾ ਕੇ ਲੇਟਦੇ ਰਹੇ ਆ ਤੇ ਨਾ ਹੀ ਤੁਹਾਡੇ ਤੋਂ ਹੋਰ ਕਿਹੜੇ ਕਿਹੜੇ ਸਾਧ ਨੇ ਜਿਨ੍ਹਾਂ ਦੇ ਤੁਸੀਂ ਪੈਰੀ ਪੰਦੇ ਰਹੇ ਆ ਨਾ ਹੀ ਤੁਸੀਂ ਫਾਇਰ ਕਰਨ ਵਾਲਿਆਂ ਦੇ ਜਿਹੜੇ ਜਿਹੜੇ ਫੈਰ ਕਰਕੇ ਜਿਹੜਾ ਸਿੱਟ ਦਿੰਦੇ ਆ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੀ ਜਿਹੜੀ ਤੁਸੀਂ ਸਾਰੀ ਟੀਮ ਆ ਤੁਹਾਡਾ ਜਿਹੜਾ ਅਕਾਲੀ ਦਲ ਪੰਥਕ ਪਾਰਟੀ ਜਿਹੜੀ ਕਿ ਉਹਨਾਂ ਦੇ ਪੈਰੀ ਲਿਟਦੇ ਰਹੀ ਆ ਜਿਹੜੀ ਅੱਜ ਕੱਚ ਰਹਿ ਗਈ ਸੀ ਉਹ ਗੁਰਵਿੰਦਰਾ ਢਿੱਲੋਂ ਨੇ ਆ ਕੇ ਕੱਢ ਦਿੱਤੀ ਆ ਜਾਨੀ ਕਿ ਹੁਣ ਉਹਦੇ ਮੂਹਰੇ ਜਾ ਕੇ ਇਹ ਪਰਿਵਾਰ ਕੋਡਾ ਹੋ ਚੱਲਿਆ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਦਾ ਜਾਨੀ ਝੁੱਕ ਗਿਆ ਪਰਿਵਾਰ ਝੁੱਕ ਗਿਆ ਕਹਿੰਦੇ ਬਾਬਾ ਜੀ ਤੁਹਾਡੇ ਬਿਨਾ ਨਹੀਂ ਸਾਡਾ ਕੁਝ ਵੜਨਾ ਤੁਸੀਂ ਆਓ ਸਾਤ ਸੰਗ ਕਰੋ ਆ ਕੇ ਜੇਲ੍ਹ ਦੇ ਵਿੱਚ ਨਾਬਾ ਜੇਲ੍ਹ ਦੇ ਵਿੱਚ ਜਿੱਥਾ ਮਜੇਠੀਏ ਧੜਫੜਿਆ ਜਿੱਥੇ ਮਜੇਠੀਏ ਚੀਕਾਂ ਮਾਰ ਰਿਹਾ ਜਿੱਥੇ ਮਜੇਠੀਏ ਕਹਿ ਰਿਹਾ ਕਿ ਮੈਨੂੰ ਸੜਾ ਦਿਓ ਮੈਂ ਮਰ ਜਾਊਂਗਾ ਮੈਂ ਐ ਹੋ ਜਾਊਂਗਾ ਮੈਂ ਪੱਟਿਆ ਜਾਊਂਗਾ ਅਧਿਕਾਰ ਵਾਲੀ ਕਹਿ ਰਹੀ ਸੀ ਗੱਬਰ ਸਿੰਘ ਆ ਗਿਆ ਗੱਬਰ ਸਿੰਘ ਆ ਗਿਆ ਤੇ ਅੱਜ ਗੱਬਰ ਸਿੰਘ ਦੇ ਚੀਕਾਂ ਕਿਉਂ ਪੈਂਦੀਆਂ ਨੇ ਦੂਸਰੇ ਪਾਸੇ ਅੱਜ ਮੈਂ ਉਹਨਾਂ ਜੇਲ੍ਹ ਸਰਵਡੈਂਟ ਨੂੰ ਵੀ ਪੁੱਛਦਾ ਕਿ ਅੱਜ ਤੁਹਾਡਾ ਕੈਦਾਂ ਕਾਨੂੰਨ ਕਿੱਥੇ ਗਿਆ ਭਾਈ ਦੂਸਰੇ ਬਾਰੇ ਬੜਾ ਮੋੜ ਦਿੰਦੇ ਸੀ ਉਹਨੂੰ ਮੋੜਦਾ ਉਹਨੂੰ ਮੋੜਦਾ ਅਕਾਲੀ ਦਲ ਨੂੰ ਅੱਜ ਸਾਰਾ ਤੁਹਾਡਾ ਜਿਹੜਾ ਲੰਗ ਲਾਣਾਗਾ ਮੈਂ ਕਹਾਂਗਾ ਅੱਜ ਜਿਹੜਾ ਕਿ ਬੜੇ ਬੜੇ ਅਫਸਰ ਨੇ ਬੜੇ ਬੜੇ ਚਪਾਈ ਨੇ ਜਿਹੜੇ ਹੱਥ ਬੰਨ੍ਹ ਕੇ ਇਸ ਤਰ੍ਹਾਂ ਛੀਸ ਨੂੰ ਨਵਾਉਂਦੇ ਸੀ ਉਹਦੇ ਮੂਰੇ ਕੋਡੇ ਹੋ ਜਾਂਦੇ ਸੀ ਸਿੱਧੇ ਲੱਭ ਜਾਂਦੇ ਵਿੱਚ ਕਹਿ ਦੇਵਾ ਅੱਜ ਭਗਵਾਨ ਤਮਨ ਬੇਵਸ ਕਿਉਂ ਹੋ ਰਿਆ ਅੱਜ ਭਗਵਾਨ ਤਮਨ ਤੋਂ ਨਹੀਂ ਚੱਲ ਰਿਹਾ ਅੱਜ ਭਗਵਾਨ ਤਮਨ ਦੇ ਹਿੱਕ ਤੇ ਗੋਡਾ ਰੱਖ ਕੇ ਜਿਹੜਾ ਮਜੇਠੇ ਨੂੰ ਮਿਲਣਾ ਆ ਗਿਆ ਅਖਤਿ ਸਾਧ ਜਿਹੜਾ ਵਿਆਸ ਵਾਲਾ ਬੜੀਆਂ ਜ਼ਮੀਨਾਂ ਦੱਬੀਆਂ ਜਿਹੜੀਆਂ ਕਿਸਾਨਾਂ ਦੀਆਂ ਬੜਾ ਕਿਸਾਨਾਂ ਦੇ ਜ਼ਮੀਨਾਂ ਤੇ ਕਬਜ਼ਾ ਕੀਤਾ ਜੇਕਰ ਪੰਜਾਬ ਦੇ ਵਿੱਚ ਹੜ ਆਇਆ ਅੱਧੇ ਹੜ ਤਾਂ ਜਿਹੜਾ ਵਿਆਸ ਦੇ ਕਰਕੇ ਡੇਰੇ ਕਰਕੇ ਆਏ ਆ ਕਿਉਂਕਿ ਉਸ ਡੇਰੇ ਨੂੰ ਇਹਨੇ ਬੰਨ ਜੋੜ ਲਿਆ ਸੀ ਤੇ ਆਖਰ ਜਿਹੜਾ ਉਹ ਬੰਨ ਦਾ ਪਾਣੀ ਆ ਜਿਹੜਾ ਉਧਰ ਬਹਾ ਉਧਰ ਜਾਣਾ ਸੀ ਜਿਹੜਾ ਉਹ ਪਾਣੀ ਜਿਹੜਾ ਇਹਦੇ ਪੰਜਾਬ ਵੱਲ ਆਇਆ ਤੇ ਪੰਜਾਬ ਦੇ ਲੱਖਾਂ ਜਿਹੜੇ ਕਰ ਸੇ ਉਹ ਟਹਿਟੇ ਵੀ ਹੋ ਗਏ ਲੱਖਾਂ ਜਿਹੜਾ ਬਾਣ ਸੇ ਕੀਮਤੀ ਸਮਾਨ ਸੀ ਲੋਕਾਂ ਦਾ ਸਾਰਾ ਕੁਝ ਖੁਰ ਗਿਆ ਇਹ ਦਿਨ ਕਿਹਦੀ ਸੀ ਬਿਆਸ ਵਾਲੇ ਦੀ ਕੋਈ ਰਹਿ ਤਾ ਨਹੀਂ ਗਿਆ ਚੜ ਜੋਣ ਪਹਾੜੀਆਂ ਵੱਲ ਚੜ ਜੋਣ ਜੂਪੀ ਬਿਹਾਰ ਵਾਲਾ ਚੜ ਜੋਣ ਪਗਬੇਸਰ ਧਾਮ ਵਾਲਾ ਚੜ ਜੋ ਕਿਸੇ ਹੋਰ ਸਾਧ ਵਾਲਾ ਫੜ ਲੋ ਕਿਸੇ ਦੇ ਪੈਰੀ ਪੈ ਗੋ ਪੈਰੀ ਤੁਸੀਂ ਮੈਨੂੰ ਪਤਾ ਕਿ ਸਰਕਾਰ ਬਰਾਉਣ ਦੇ ਲਾਲਚ ਦੇ ਵਿੱਚਾ ਤੁਸੀਂ ਮੈਨੂੰ ਲੱਗਦਾ ਕੋਈ ਸਾਧ ਪਹਿਲਾਂ ਨਹੀਂ ਛੱਡਿਆ ਤੇ ਹੁਣ ਤਾਂ ਛੱੜਨੇ ਕਹੀ ਆ ਫੰਤਾ ਲੱਗਦਾ ਜਿਨੇ ਕਿਸੇ ਨੇ ਚਾਰ ਇੱਟਾਂ ਧਰ ਕੇ ਘਰੇ ਜਿਹੜਾ ਕੋਈ ਮੱਟੀ ਬਣਾ ਕੇ ਬੈਠਾਗਾ ਤੁਸੀਂ ਉਹਦੇ ਵੀ ਪੈਰ ਫੜ ਲੈਣੇ ਆ ਤੁਸੀਂ ਆਉਣ ਵਾਲੇ ਟਾਈਮ ਦੇ ਦੇਖੋਗੇ ਤੁਸੀਂ ਜਵਾਕਾਂ ਦੀਆਂ ਨਲੀਆਂ ਫੇਰ ਪੁੰਜੀ ਨੇ ਫੇਰ ਛਟਣੀਆਂ ਨੇ ਇਹ ਸਾਡਾ ਇਹ ਤੁਹਾਡਾ ਹਾਲ ਹੋ ਗਿਆ ਤੁਹਾਡਾ ਕਰਦਾਰ ਬੋਲ ਰਿਹਾਗਾ ਸਿੱਖਾਂ ਦਾ ਕਰਦਾਰ ਅੱਜ ਕਿੱਥੇ ਗਿਆ ਅੱਜ ਸਿੱਖ ਕਿੱਥੇ ਰੁੱੜ ਰਿਹਾ ਅੱਜ ਮੈਂ ਉਹਨਾਂ ਨੂੰ ਸਿੱਖ ਨਹੀਂ ਕਹੂੰਗਾ ਮੈਂ ਉਹਨਾਂ ਨੂੰ ਭੇਸੀ ਭੇਖੀ ਕਹੂੰਗਾ ਜਿਹੜੇ ਅੱਜ ਬਾਦਲ ਦੇ ਲਾਣੇ ਦੇ ਨਾਲ ਜੁੜੇ ਹੋਏ ਹੋਏ ਨੇ ਅੱਜ ਦੀ ਲੱਖ ਦੀ ਲੜਨਤਾ ਉਹਨਾਂ ਲੋਕਾਂ ਨੂੰ ਜਿਹੜੇ ਇੱਕ ਉਸ ਸਾਧ ਦੇ ਪਿੱਛੇ ਪਏ ਹੋਏ ਨੇ ਜਿਹੜਾ ਆਪਣਾ ਗੁਰੂ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜਿਹੜਾ ਇਹਨਾਂ ਸਾਧਾਂ ਦੇ ਪਿੱਛੇ ਲੱਗੇ ਹੋਏ ਨੇ ਸਾਰਿਆਂ ਨੇ ਲੜਨ ਲੱਗੇ ਹੋਏ ਨੇ ਅੱਜ ਪਤਾ ਲੱਗਿਆ ਮਜੀਠੇ ਨੂੰ ਪਤਾ ਲੱਗਿਆ ਸਗਵੀਰਵਾਦਨ ਨੂੰ ਕਿ ਸਾਡਾ ਸਾਧਾ ਤੋਂ ਬਿਨਾਂ ਨਹੀਂ ਸਰਦਾ ਪੰਜਾਬ ਦੇ ਲੋਕ ਪਤਾ ਨਹੀਂ ਕਿਉਂ ਅੱਜ ਕਿਉਂ ਨਹੀਂ ਜ਼ਮੀਰਾਂ ਜਾਗਦੀਆਂ ਕਿਉਂ ਨਹੀਂ ਖੂਨ ਖੋਲਦਾ ਕਿਉਂ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਿਆਰ ਨੇ ਕਿਉਂ ਇਹ ਸੁੱਤੇ ਪਏ ਨੇ ਇਹ ਕਿਦੋਂ ਇਹ ਜਾਗਣਗੇ ਇਹ ਸਰਕਾਰਾਂ ਬਣਾ ਜਾਂਦੇ ਆ ਇਹਨਾਂ ਸਾਧਾਂ ਦੇ ਸਿਰਾਂ ਉੱਤੇ ਢਾਡੇ ਫਿਰ ਜੁੱਤੀਆਂ ਮਾਰ ਦਿਆ ਢਾਡੇ ਫਿਰ ਗਲਾਂ ਦਾ ਤੁਹਾਨੂੰ ਫੜਫੜ ਮਾਰ ਦਿਆ ਤੁਹਾਨੂੰ ਕੋਕੋ ਕੇ ਮਾਰ ਦਿਆ ਇਹ ਸਾਧ ਉਦੋਂ ਕਿੱਥੇ ਹੁੰਦੇ ਆ ਉਦੋਂ ਕਿੱਥੇ ਦਬ ਜਾਂਦੇ ਆ ਉਦੋਂ ਕਿਉਂ ਨਹੀਂ ਬੋਲਦੇ ਉਦੋਂ ਇਹਨਾਂ ਸਾਧਾਂ ਦੀ ਜ਼ੁਬਾਨ ਕਿੱਥੇ ਦਬ ਜਾਂਦੀ ਆ ਉਦੋਂ ਕਿਉਂ ਨਹੀਂ ਬੋਲਦੇ ਜਦੋਂ ਫੇਕ ਅੰਕਾਊਂਟਰ ਬਣਾਈ ਜਾਂਦੇ ਆ ਸਿੱਖਾਂ ਦੇ ਗੁਰਸਿੱਖਾਂ ਬੱਚਿਆਂ ਦੇ ਉਦੋਂ ਸਾਧ ਕਿੱਥੇ ਹੁੰਦੇ ਆ ਜਦੋਂ ਕਿ 5 ਸਾਲ ਦਾ ਬੱਚਾ ਇੱਕ ਭਈਏ ਵੱਲੋਂ ਜਿਹੜਾ ਰਾਡਾਂ ਦੇ ਦੇ ਕੇ ਉਹਨੂੰ ਮਾਰ ਦਿੱਤਾ ਉਹਦੇ ਨਾਲ ਬੱਦ ਫੈਲੀਆਂ ਕਰਕੇ ਮਾਰ ਦਿੱਤਾ ਉਦੋਂ ਇਹ ਗੁਰਵਿੰਦਰ ਵਰਗੇ ਢਿੱਲੋਂ ਵਰਗੇ ਸਾਧ ਕਿੱਥੇ ਸੀ ਉਦੋਂ ਜਿਹੜੇ ਆ ਦੂਜੇ ਤੀਜੇ ਸਾਧ ਕਿੱਥੇ ਸੀ ਉਦੋਂ ਸਾਧ ਲਾਣਾ ਕਿੱਥੇ ਸੀ ਅੱਜ ਜੇਕਰ ਮਜੀਠੀ ਨੂੰ ਜੇਲ੍ਹ ਹੋਈ ਆ ਅੰਮਦ ਤੋਂ ਵੱਦ ਸਰੋਤ ਤੋਂ ਬਾਅਦ ਜਿਹੜੀ ਜਾਇਦਾਦ ਬਣਾਈ ਆ ਅੱਜ ਉਹਦਾ ਬੜਾ ਹਿੱਜ ਜਾਗ ਗਿਆ ਬੜਾ ਅੱਜ ਮਿਲਨ ਉਹਦੀਆਂ ਬਾਹਾਂ ਆਕੜੀਆਂ ਪਈਆਂ ਸੀ ਕਹਿੰਦੇ ਮਜੀਠੀ ਦਾ ਰਿਸ਼ਤੇਦਾਰ ਆ ਆਦਰ ਰਿਸ਼ਤੇਦਾਰੀ ਹੋਗੀ ਸਾਨੂੰ ਅਸੀਂ ਸਾਰੇ ਚਾਲਾ ਜਾਣਦੇ ਆ ਤੁਹਾਡੀਆਂ ਸਰਕਾਰਾਂ ਦੀਆਂ ਜਿੰਨੇ ਵੀ ਸਰਕਾਰਾਂ ਦੇ ਅਸੀਂ ਸਾਰੇ ਸਰਕਾਰਾਂ ਦੇ ਚਾਲਾ ਪਾਲੀ ਪਾਤ ਜਾਣਦੇ ਆ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੁਸੀਂ ਸਿੱਖਾਂ ਨੂੰ ਬਰਬਾਦ ਕਰਨਾ ਚਾਹੁੰਦੇ ਹੋ ਤੁਸੀਂ ਸਿੱਖਾਂ ਉੱਤੇ ਐਨਐਸ ਲਗਾਉਣਾ ਚਾਹੁੰਦੇ ਹੋ ਤੁਸੀਂ ਸਿੱਖਾਂ ਉੱਤੇ ਜਵਾਬਾ ਲਗਾਉਣਾ ਚਾਹੁੰਦੇ ਹੋ ਤੁਸੀਂ ਸਿੱਖਾਂ ਨੂੰ ਮਾਰਨਾ ਚਾਹੁੰਦੇ ਹੋ ਤੁਸੀਂ ਸਿੱਖਾਂ ਦੇ ਗੋਲੀਆਂ ਮਾਰ ਕੇ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਸਿੱਖਾਂ ਦੀ ਜਿਹੜੀ ਕਿ ਮਾਰੀ ਮੋਟੀ ਜ਼ਬਾਨ ਬਚੀ ਆ ਜ਼ਮੀਰ ਬਚੀ ਆ ਉਹਨੂੰ ਖਤਮ ਕਰਨਾ ਚਾਹੁੰਦੇ ਆ ਇਹੀ ਬਾਦਲ ਪ੍ਰਕਾਸ਼ ਸਿੰਘ ਬਾਗਲਾ 1978 ਦੇ ਵਿੱਚ ਉਸ ਨਰਕ ਤੁਹਾਡੀ ਗਰਬਾਤ ਨੇ ਨੂੰ ਲੈ ਕੇ ਆਇਆ ਪੰਜਾਬ ਦੀ ਧਰਤੀ ਦੇ ਉੱਪਰ ਜਿਨੇ 13 ਸਿੱਖ ਸ਼ਹੀਦ ਕੀਤੇ ਉਸ ਤੋਂ ਬਾਅਦ سلسلہ ਚੱਲਦਾ ਆ ਰਿਹਾ ਮੈਨੂੰ ਲੱਗਦਾ ਕੋਈ ਸਾਧ ਨਹੀਂ ਬਚਿਆ ਹੋਣਾ ਜਿਸ ਦੇ ਪੈਰਾਂ ਦੇ ਵਿੱਚ ਬਾਦਲ ਪਰਵਾਰ ਨਾ ਡਿੱਗਿਆ ਹੋਵੇ ਨਾ ਪਿਆ ਹੋਵੇ ਬਾਦਲ ਪਰਵਾਰ ਅੱਜ ਆ ਸਿੱਖ ਕਹੌਣ ਵਾਲੇ ਅੱਜ ਆ ਕਰਦਾਰ ਆ ਤੁਹਾਡਾ ਆ ਕਰਦਾਰ ਰਹੇਗਾ ਤੁਹਾਡਾ ਰਹਿਂਦਾ ਖੁੰਦਾ ਜਿਹੜਾ ਕਿ ਇਹਨਾਂ ਨੇ ਕਾਚਾ ਜਿਹੜੀ ਅੱਜ ਜਿਹੜੇ ਕੱਢ ਦਿੱਤੀ ਅੱਜ ਸਿੱਖਾਂ ਨੂੰ ਸਮਝਣ ਦੀ ਜ਼ਰੂਰਤ ਆ ਜੇਕਰ ਸਿੱਖੋ ਅੱਜ ਵੀ ਨਾ ਸਮਝੇ ਜੇਕਰ ਅੱਜ ਵੀ ਨਾ ਜਾਗੇ ਤਾਂ ਆਉਣ ਵਾਲਾ ਟਾਈਮ ਆ ਤਾਂ ਪਹਿਕਾ ਬਹੁਤ ਮਾਰਾ ਹੋਣਾਗਾ ਇਹ ਪਹਿਕਾ ਤੁਹਾਡੇ ਬੱਚਿਆਂ ਲਈ ਤੁਸੀਂ ਇੱਕ ਗੱਲ ਬਲਬੀਰ ਭਪੂਰ ਸਿੱਖ ਨੇ ਕਹੀ ਸੀ 42 43 ਸਾਲ ਪਹਿਲਾਂ ਗੱਲ ਕਹੀ ਸੀ ਕਿ ਆਉਣ ਵਾਲਾ ਇਹ ਸਮਾਂ ਤੁਹਾਡੇ ਲਈ ਬਹੁਤ ਮਾਰਾ ਤੁਹਾਡੇ ਬੱਚਿਆਂ ਨੇ ਪਿੰਦਰਾਂ ਦੇ ਵਿੱਚ ਜਿਵੇਂ ਪੰਛੀ ਜਿਸ ਤਰ੍ਹਾਂ ਤੋਤਾ ਟੜਫ ਟੜਫ ਕੇ ਮਰਦਾਗਾ ਇਸ ਤਰ੍ਹਾਂ ਤੁਹਾਡੇ ਬੱਚੇ ਨੇ ਮਰਨਾਗਾ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਤੋਂ ਖਤਰਨਾਕ ਹੋਵੇਗਾ ਕਿਉਂਕਿ ਇਹ ਸਾਧ ਨੇ ਇਹ ਸਾਧਾਂ ਨੇ ਸਿਰਾ ਦੇ ਸਰਕਾਰਾਂ ਬਣਦੀਆਂ ਨੇ ਜਿਸ ਤਰ੍ਹਾਂ ਇਹ ਸਾਧ ਕਹਿੰਦੇ ਆ ਜਿਹੜਾ ਸ੍ਰੀ ਚੁੱਕਦਾਗਾ ਜਿਹੜਾ ਸੱਚ ਬੋਲਦਾਗਾ ਉਹਦੀ ਗੋਲੀ ਮਾਰ ਦਿੰਦੇ ਆ ਉਹਤੇ ਜਵਾਬਾ ਲੈ ਦਿੰਦੇ ਆ ਉਹਤੇ ਐਨਐਸ ਲਗਾ ਦਿੰਦੇ ਆ ਉਹਨੂੰ ਡਿਗੂਗੜ ਦੇਲ ਦੇ ਵਿੱਚ ਸੱਟ ਦਿੰਦੇ ਆ ਇਸ ਕਰਕੇ ਅੱਜ ਜਿਹੜਾ ਬਾਦਲ ਪਰਿਵਾਰ ਨੂੰ ਹੰਕਾਰ ਆ ਜਾਂ ਸੁਖਬੀਰ ਬਾਦਲ ਨੂੰ ਹੰਕਾਰ ਆ ਜਾਂ ਮਜੀਠੀਨ ਨੂੰ ਹੰਕਾਰ ਆ ਐਸ ਤੋਂ ਪਤਾ ਲੱਗਦਾ ਕਿ ਸਾਧਾਂ ਦੇ ਨਾਲ ਯਾਰੀ ਜੀਦੇ ਕਰੋੜ ਮਗਰ ਲੱਖਾਂ ਭਗ ਤੁਰਿਆ ਫਿਰਦਾ ਅੰਦੇ ਭਗਤ ਅਧੀਆਂ ਭੇਡਾਂ ਅੱਜ ਵੇਖਿਆ ਜੇਲ੍ਹ ਦੇ ਵਿੱਚ ਆ ਕਮੇ ਚੁੱਕ ਚੁੱਕ ਕੇ ਪੈਂਦੇ ਸੀ ਉਹਦੇ ਸ਼ਰਮ ਨਹੀਂ ਆਉਂਦੀ ਉਹ ਮਾਰੀ ਮੋਟੀ ਆਪਣੀ ਜ਼ਮੀਰ ਨੂੰ ਜਗਾ ਲੋ ਉਹ ਮਾਰੀ ਮੋਟੀ ਜ਼ਮੀਰ ਜਗਾ ਲੋ ਐਂਦੀਆਂ ਲਾਂਡਾ ਉਹ ਸਿੱਖਾਂ ਦੇ ਘਰੇ ਜੰਮ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਰਹਿਓ ਤੁਸੀਂ ਕਿੱਥੇ ਦੇਣ ਦਿਓਗੇ ਪਾਪੀਓ ਤੁਹਾਡੇ ਖਾਤਰ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਪਰਿਵਾਰ ਲਟਾ ਦਿੱਤਾ ਆਪਣੇ ਛੋਟੇ ਛੋਟੇ ਬੱਚੇ ਸੀ ਜਿਹੜੇ ਉਹ ਸ਼ਹੀਦ ਕਰਵਾ ਦਿੱਤੇ ਸਰਹੰਦ ਦੇ ਸੂਬੇ ਨੇ ਅੱਗੇ ਚੁਕੇ ਨੇ ਉਹਨਾਂ ਦੀ ਈਨ ਨਹੀਂ ਮੰਨੀ ਪਰ ਤੁਸੀਂ ਇੱਕ ਆਹਾ ਅਖੌਤੀ ਸਾਧਾਂ ਦੀ ਈਨ ਮੰਨ ਕੇ ਬੈਠੇ ਹੋ ਸ਼ਰਮ ਦਾ ਘਾਟਾ ਅੱਜ ਤੁਹਾਨੂੰ ਮਰ ਜਾਣਾ ਚਾਹੀਦਾ ਨੱਕ ਵਿੱਚ ਚੱਪੜੀ ਜਿੱ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਜਿਹੜਾ ਇਹਨਾਂ ਸਾਧਾਂ ਦੇ ਪਿੱਛੇ ਤੁਸੀਂ ਅੱਜ ਤੁਸੀਂ ਆਪਣਾ ਜਮੀਰ ਵੇਚ ਦਿੱਤਾ ਆਮਾਨ ਵੇਚ ਦਿੱਤਾ ਅੱਜ ਤੁਹਾਨੂੰ ਕੀ ਕੀ ਲਾਂਡਾ ਪੈਣ ਅੱਜ ਸਿੱਖ ਕੌਮ ਲਾਂਡਾ ਪਾਵੇ ਅੱਜ ਆ ਜਿਹੜਾ ਸਿੱਖਾ ਜਿਹੜੇ ਸਿੱਖ ਦੇ ਘਰ ਜੰਮਿਆ ਜਿਹਦੀ ਜਮੀਰ ਜਾਗਦੀ ਆ ਅੱਜ ਭਗਵੰਤ ਮਾਨ ਕਿਉਂ ਚੁੱਪਾ ਬਈ ਭਗਵੰਤ ਮਾਨ ਦੇ ਵੀ ਗੱਲ ਤੇ ਗੋਡਾ ਤਰਿਆ ਗਿਆ ਕਿਉਂਕਿ ਇਹਨਾਂ ਸਾਲਾਂ ਦੀ ਪਾਵਰ ਬੜੀ ਆ ਪਤਾ ਕਿ ਇਹਨਾਂ ਸੈਂਟਰ ਤੇ ਕਿੰਨਾ ਸਰਕਾਰਾਂ ਦੀ ਬਣਦੀ ਆ ਤੇ ਇਹ ਸਰਕਾਰ ਕੁਰਸੀ ਤੋਂ ਭਗਵੰਤ ਮਾਨ ਨੂੰ ਲਾ ਸਕਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਨਜੀਠੀਆ ਜੇਲ੍ਹ ਤੋਂ ਬਾਹਰ ਹੋਊਗਾ ਭਗਵੰਤ ਮਾਨ ਦੇ ਹੱਥ ਬੰਨ ਦਿੱਤੇ ਆ ਹੱਥਾਂ ਨੂੰ ਹੱਤ ਕੱਢੀਆਂ ਲਾ ਦਿੱਤੀਆਂ ਨੇ ਮੂੰਹ ਨੂੰ ਜਿਹੜੀ ਚੇਪੀ ਹੋਣ ਲੱਗ ਚੁੱਕੀ ਆ ਤੇ ਹੁਣ ਲੱਗਦਾ ਕਿ ਬਾਦਲ ਪਰਿਵਾਰ ਜਿਸ ਤਰ੍ਹਾਂ ਸਿਆਸਤਾਂ ਖੇਡ ਰਿਹਾਗਾ 2027 ਦੇ ਚੋਣਾਂ ਨੂੰ ਲੈ ਕੇ ਇੱਕ ਗੱਲ ਯਾਦ ਰੱਖਿਓ ਜੇਕਰ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦੀ ਸਰਕਾਰ ਬਣਦੀ ਆ ਤੇ ਅੱਜ ਤੱਕ ਫੇਕ ਇੰਕਾਊਂਟਰ ਕੀ ਹੁੰਦੇ ਸੀ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਇੰਕਾਊਂਟਰ ਹੋਣਗੇ ਤੁਹਾਡਾ ਮੁੰਡਾ ਜਿਸ ਤਰ੍ਹਾਂ 90 92 ਦਾ ਕੇ ਵਿੱਚ ਹੋਇਆ ਜ਼ੁਲਮ ਤੁਹਾਡੇ ਤੇ ਉਹ ਜ਼ੁਲਮ ਹੋਊਗਾ ਤੁਸੀਂ ਆਉਣ ਵਾਲੀਆਂ ਤੁਹਾਡੀਆਂ ਪੀੜ੍ਹੀਆਂ ਦੇਖਣਗੀਆਂ ਤੇ ਬਾਅਦ ਚ ਅੱਜ ਵੀ ਜਿਹੜਾ ਬਚਰਾ ਇਹਨਾਂ ਤੁਸੀਂ ਇਹਨਾਂ ਲੋਕਾਂ ਤੋਂ ਜਿਹੜੇ ਕਿ ਇਹ ਸਾਧਾ ਨੇ ਪੈਰੀ ਪੈਂਦੀਆਂ ਜਿਹੜੀ ਮਰਜ਼ੀ ਪਾਰਟੀ ਹੋਵੇ ਕੋਈ ਇੱਥੇ ਇੱਕ ਅਕਾਲੀ ਦਲ ਦਾ ਸਵਾਲ ਨਹੀਂ ਚਾਹੇ ਕਾਂਗਰਸੀ ਆ ਚਾਹੇ ਕੱਲੀਆਂ ਚਾਹੇ ਭਾਜਪਾ ਆ ਚਾਹੇ ਆਮਾ ਦੀ ਪਾਰਟੀ ਆ ਚਾਹੇ ਕੋਈ ਹੋਰ ਪਾਰਟੀ ਆ ਪਰ ਸਿੱਖੋ ਕਦੋਂ ਜਾਗੋਗੇ ਉਦੋਂ ਜਾਗੋਗੇ ਜਦੋਂ ਤੁਹਾਡੇ ਗਲਮੇ ਨੂੰ ਹੱਥ ਪੈ ਗਿਆ ਤੁਹਾਡੀਆਂ ਚੁੰਨੀਆਂ ਨੂੰ ਵੀ ਹੱਥ ਪੈ ਗਿਆ ਤੁਹਾਡੇ ਪੱਗ ਨੂੰ ਵੀ ਹੱਥ ਪੈ ਗਿਆ ਤੁਹਾਡੇ ਬੱਚਿਆਂ ਨੂੰ ਵੀ ਹੱਥ ਪੈ ਗਿਆ ਉਹ ਹੁਣ ਤੁਸੀਂ ਕੀ ਨੂੰ ਢੀਕਦੇ ਹੋ ਬੜੀ ਅਜੀ ਸ਼ਰਮਨਾਕ ਗੱਲ ਆ ਅੱਜ ਜੇਲ੍ਹ ਦਾ ਸਿਸਟਮ ਕਿੱਥੇ ਗਿਆ ਜਿਹੜਾ ਅਕਲ ਸਬਡੈਂਟ ਕਹਿੰਦਾ ਸੀ ਜੇ ਤਾਂ ਜੇਲ੍ਹ ਦੇ ਨਿਯਮ ਨੇ ਇੱਥੇ ਕਿਸੇ ਨੂੰ ਮਰਦ ਨਹੀਂ ਦਿੱਤਾ ਜਾਂਦਾ ਅੱਜ ਜੇਲ੍ਹ ਦਾ ਸਿਸਟਮ ਕਿੱਥੇ ਉੱਡ ਗਿਆ ਅੱਜ ਕਿੱਧਰ ਗਿਆ ਜੇਲ੍ਹ ਦਾ ਸਿਸਟਮ ਅੱਜ ਆਹ ਹਾਲਾਤ ਨੇ ਅੱਜਾ ਅੱਜ ਸਲੂਟ ਮਾਰ ਰਹੇ ਆ ਪੁਲਸ ਵਾਲੇ ਨਿਮ ਰਹਿ ਆ ਝੁੱਕ ਰਹੇ ਆ ਅੱਜ ਡਰ ਲੱਗਦਾ ਉਹਨਾਂ ਨੂੰ ਕਿ ਇਹ ਜਿਹੜਾ ਸਾਧਾ ਗੁਰਵਿੰਦਰ ਸਾਹਿਬ ਇਹਦੀ ਬੜੀ ਚੱਲਦੀ ਆ ਕਿਤੇ ਸਾਨੂੰ ਇੱਥੇ ਜੇਕਰ ਅਸੀਂ ਸਲੂਟ ਨਾ ਮਾਰਿਆ ਸਾਡੀ ਕਦੇ ਵਰਦੀ ਦਾ ਲਹਾਵੇ ਅਰ ਅਣਖੀ ਤੇ ਯਾਗ ਦੀ ਜ਼ਮੀਰ ਵਾਲੇ ਯਾਦ ਰੱਖਿਓ ਤੁਹਾਨੂੰ ਲਹਣਤਾ ਪੈਂਦੀਆਂ ਰਹਿਣਗੀਆਂ ਹਮੇਸ਼ਾ ਜੇਕਰ ਤੁਸੀਂ ਆਪਣੀ ਗੁਰੂ ਦੇ ਨਾਲ ਦਗਾ ਕਮਾ ਚੱਕਿਓ ਆਪਣੇ ਗੁਰੂ ਦੇ ਨਾਲ ਤੁਸੀਂ ਵੱਡਾ ਗੁਰੂ ਉਸ ਸਾਧ ਨੂੰ ਸਮਝ ਸਕਿਆਗਾ ਤੁਸੀਂ ਕਿਦੇ ਭਨੇਾਰੇ ਵਾਲੇ ਸਾਧ ਦੇ ਮਾਗਰ ਕੁਸੇ ਤੁਸੀਂ ਸਰਸੇ ਵਾਲੇ ਸਾਧ ਦੇ ਮਾਗਰ ਕਿਦੇ ਤੁਸੀਂ ਫੈਰ ਕਰਨ ਵਾਲੇ ਸਹਾਦ ਸਾਧ ਦੇ ਮਾਗਰ ਕਿਦੇ ਤੁਸੀਂ ਉਸ ਭਨੇਾਰਾ ਵਾਲਾ ਜਿਹੜਾ ਜੁੰਡਲ ਸਾਧ ਜਿਹੜਾ ਬਰਿਆ ਪਿਆਗਾ ਫ੍ਰਿਜ ਚ ਲਾਇਆ ਪਿਆ ਉਹਦੇ ਮਾਗਰ ਕਦੇ ਹੁਣ ਗੁਰਵਿੰਦਰ ਢਿੱਲੋਂ ਦੇ ਮੰਗਰ ਇਸ ਵੀਡੀਓ ਨੂੰ ਬਾਅਦ ਤਬਾਦ ਸ਼ੇਅਰ ਕਰ ਦੇਣਾ ਆਪਣੀ ਅਣਕ ਨੂੰ ਹਲੋਣਾ ਦੇਣਾ ਤੇ ਮੈਂ ਤੁਹਾਨੂੰ ਅੱਜ ਜਜਵਾਤ ਨਹੀਂ ਤੁਹਾਨੂੰ ਮੈਂ ਗੁੱਸੇ ਵਿੱਚ ਆ ਕੇ ਗੱਲਾਂ ਨਹੀਂ ਕਹਿ ਰਿਹਾ ਤੁਹਾਨੂੰ ਮੈਂ ਅਸਲ ਸਟੋਰੀ ਅਸਲ ਕਹਾਣੀ ਸੁਣਾ ਰਿਹਾ ਕਿ ਆਉਣ ਵਾਲਾ ਇੱਕ ਤੁਹਾਡਾ ਬੱਤੀਆਂ ਦਾ ਕੌਣ ਤੈਅ ਕਰੇਗਾ ਤੁਸੀਂ ਕਿੱਥੇ ਜਾਓਗੇ ਇਹ ਪੰਜਾਬ ਉਧਰ ਚੱਲਿਆਗਾ ਅੱਜ ਭਈਆਂ ਦੀ ਸਪੋਰਟ ਦੇ ਵਿੱਚ ਵੱਡੇ ਵੱਡੇ ਕਿਸਾਨ ਯੂਨੀਅਨ ਆਗੂਆਂ ਤੋਂ ਕਿਉਂ ਬੁਲਾਇਆ ਜਾ ਰਿਹਾ ਕਿਉਂ ਜੋਨੀ ਵਰਗੇ ਬਾਬੇ ਬੋਲ ਰਹੇ ਆ ਬਾਬੇ ਨੀਅ ਕੋਤੀ ਸਾਧ ਆਏ ਹੈ ਮੈਂ ਕੋਤੀ ਸਾਧ ਕਹੂੰਗਾ ਇਹਨਾਂ ਨੂੰ ਬੁਲਾਇਆ ਜਾ ਰਿਹਾ ਕਿ ਤੁਸੀਂ ਬੋਲੋ ਤੁਸੀਂ ਅੱਗੇ ਆਓ ਤੇ ਤਾਜਾ ਕੇ ਲੋਕ ਸਾਥ ਹੋਣਗੇ ਅੱਜ ਲੋਕਾਂ ਦਾ ਡੀਐਨਏ ਜਿਹੜਾ ਹੈਗਾ ਬਦਲਿਆ ਜਾ ਰਿਹਾਗਾ ਪਰ ਅਸੀਂ ਇੱਥੇ ਪੜ ਪੜ ਕੇ ਥੱਕ ਗਏ ਲੋਕ ਆ ਪਰ ਕਿਸੇ ਦੇ ਕੋਈ ਸੁਣਵਾਈ ਨਹੀਂ ਹੁੰਦੀ ਇਸ ਕਰਕੇ ਇਸ ਵੀਡੀਓ ਨੂੰ ਜੇ ਕੋਈ ਹੋਰ ਨਹੀਂ ਕਰ ਸਕਦੇ ਇਕਲੀ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਵਹਿਜ ਜੀ ਦਾ ਖਾਲਸਾ ਵਹਿਜ ਜੀ ਕੀ ਫਤਿਹ